ਬਾਰਾਂ ਵੱਜ ਗਏ ਆ ਤੇ ਇਹਨਾਂ ਨੇ ਤਾਂ ਹੁਣੇ ਆਵਾਜ਼ ਦੇ ਦੇਣੀ ਆ, ਗੁਰਮੀਤ ਚਾਹ ਬਣਾ, ਤੇ ਮੈਂ ਤੇ ਜੇ ਹੁਣੇ ਵਿਹਲੀ ਹੋਈ ਆ। ਏਦਾਂ ਕਰਦੀ, ਉਹਨੂੰ ਵੇਹਨੀ ਉਹ ਕੀ ਕਰਨ ਡਈ ਆ, ਉਹਨੂੰ ਕਹਿੰਨੀ ਚਾਹ ਬਣਾ। ਵੇਖਾਂ ਹਾਂ ਕਿੱਦਾਂ ਤੇ ਘੋੜੇ ਵੇਚ ਕੇ ਸੁੱਤੀ ਆ, ਇਹਨੂੰ ਹੈ ਹੀ ਨੀ ਇਹਨੂੰ ਕੰਮ ਕੋਈ ਵੀ, ਮਾੜਾ ਜਿਹਾ ਕੂਚਾ ਕੂਚੀ ਕਰ ਲੈਂਦੀ ਆ ਤੇ ਸੌਂ ਜਾਂਦੀ ਆ। ਠਾਲਾਂ ਇਹਨੂੰ ਮੈਂ, ਕਿੱਦਾਂ ਪਈ ਆ। ਨਹੀਂ ਮਣਾ, ਮੈਂ ਨਾ ਹੀ ਠਾਲਾਂ ਇਹਨੂੰ, ਤੇ ਜੇ ਮੈਂ ਠਾਲਿਆ ਇਹ ਤੇ ਮੇਰੇ ਗਲ ਪੈਣਾ ਵਾ ਕਿ ਮੈਨੂੰ ਸੌਣ ਨੀ ਦਿੰਦੀ ਏ। ਮੰਮੀ ਨੂੰ ਕਹਿੰਨੀ ਆ ਕਿ ਮੰਮੀ ਇਹਨੂੰ ਕਹਿ, ਮੰਮੀ ਨੂੰ ਵੀ ਪਤਾ ਲੱਗੂਗਾ ਕਿ ਇਹਨੂੰ ਸੌਣ ਤੋਂ ਬਗੈਰ ਕੰਮ ਹੀ ਹੈ ਨੀ ਕੋਈ ਵੀ।
ਹੋ ਗਈ ਗੁਰਮੀਤ ਵਿਹਲੀ?
ਹਾਂਜੀ ਮੰਮੀ, ਹੋ ਗਈ, ਹੁਣੇ ਨਹਾ ਧੋ ਕੇ ਤੇ ਕੋਠੇ ਤੇ ਕੱਪੜੇ ਪਾ ਕੇ ਆਈ ਆ ਤੇ ਹੁਣ ਤੇ ਚਾਹ ਪੀਣ ਨੂੰ ਜੀ ਕਰਨ ਡਿਆ ਈ ਓ।
ਅੱਛਾ, ਦਾ ਚਾਹ ਪੀਣ ਨੂੰ ਜੀ ਕਰਦਾ ਤੇ ਬਣਾ ਲਾ ਚਾਹ, ਅਸੀਂ ਕਿਹੜਾ ਬਾਹਰੋਂ ਕੁਛ ਲੈ ਕੇ ਆਉਣਾ, ਸਾਰਾ ਕੁਛ ਸਾਡੇ ਘਰ ਹੈਗਾ।
ਸਾਰਾ ਕੁਝ ਤੇ ਹੈਗਾ ਵਾ ਘਰ, ਪਰ ਆਪਣਾ ਜੀ ਨੀ ਕਰਨ ਡਿਆ ਅੱਜ ਬਣਾਉਣ ਨੂੰ, ਕਿ ਕੋਈ ਇਹ ਹੁਣ ਡਿਆ ਵਾ ਕਿ ਕੋਈ ਬਣਾ ਕੇ ਦਵੇ, ਹੁਣ ਸਰੀਰ ਐ ਥੱਕਿਆ ਵਾ।
ਚੱਲ ਘੁੱਟ ਕੇ ਤੂੰ ਚਾਹ ਬਣਾ ਲਾ, ਸਵਾਦ ਦੀ ਬਣਾ, ਨਾਲ ਤੂੰ ਪੀ ਨਾਲੇ ਅਸੀਂ ਪੀ ਲਵਾਂਗੇ।
ਏਦਾਂ ਕਰੋ ਹਾਂ, ਸੋਨੀਆ ਨੂੰ ਕਹਿ ਦੋ ਹਾਂ ਕਿ ਉਹ ਘੁੱਟ ਬਣਾ ਦੇ, ਜੇ ਮੈਂ ਕਿਹਾ ਤੇ ਉਹਨੇ ਮੈਨੂੰ ਰੌਲਾ ਪਾਉਣ ਡਿਆ ਆਪਣਾ ਕਿ ਦੀਦੀ ਤੂੰ ਆਪੇ ਬਣਾ ਲਾ। ਹਾਂ ਤੁਸੀਂ ਕਹੋ, ਤੁਸੀਂ ਕਹਿ ਕੇ ਵੇਖੋ।
ਅੱਛਾ ਚੱਲ ਹਾਂ ਚੱਲ ਮੈਂ ਜਾਨੀ ਆ ਫਿਰ, ਸੁੱਤੀ ਆ ਕਿ ਜਾਗਦੀ ਆ?
ਪਤਾ ਨੀ, ਤੁਸੀਂ ਵੇਖ ਲਓ ਬਾਹਰ ਹੁਣੀ ਆ।
ਅੱਛਾ ਚੱਲ ਵੇਖਦੀ ਆ ਬਾਹਰ ਜਾ ਕੇ ਫਿਰ ਮੈਂ। ਸੋਹਣੀਆ, ਨਹੀਂ ਸੋਹਣੀਆ, ਐ ਸੋਹਣੀਆ,
ਹਾਂਜੀ ਮੰਮੀ।
ਕਿਤਰਾ ਕਿਤਰਾ ਸੁੱਤੀ, ਕਿੰਨੀਆਂ ਤੈਨੂੰ ਆਵਾਜ਼ਾਂ ਮਾਰੀਆਂ ਆ
ਆਏ ਮੰਮੀ, ਮੈਂ ਅੱਧਾ ਘੰਟਾ ਹੋਇਆ ਪਈ ਨੂੰ, ਦੱਸੋ।
ਤੇ ਤੈਨੂੰ ਕੋਈ ਕੰਮ ਕਾਰ ਦਾ ਫਿਕਰ ਹੈ ਨੀ?
ਹਾਏ ਹਾਏ ਮੰਮੀ, ਕੀ ਹੋ ਗਿਆ ਤੁਹਾਨੂੰ? ਸਾਰੇ ਕੰਮ ਹੀ ਕੰਮ ਕੰਮ ਹੈਗਾ, ਦੱਸਾਂ ਘਰਾਂ ਦਾ ਕੰਮ ਜਿਹੜਾ ਮੁੱਕਦਾ ਨਹੀਂ ਆ।
ਤੇ ਆ- ਦ-
ਸਾਰੇ ਵੇਖੋ ਸਫਾਈ ਕਰਕੇ ਬੈਠੇ ਆ, ਬੋਕਰ ਭਾਰੀ ਕੀਤੀ ਆ, ਵੇਖੋ ਕਿੰਨਾ ਵੀ ਕਿੰਨਾ ਸੋਹਣਾ ਥਾਂ ਲੱਗਣ ਡਿਆ, ਹੋਰ ਕੀ ਚਾਹੀਦਾ ਦੱਸੋ?
ਤੇ ਤੂੰ ਆਪਣਾ ਘਰ ਦਾ ਹੀ ਕੰਮ ਕਰਨਾ, ਤੂੰ ਕਿਹੜਾ ਦਸਾਂ ਘਰਾਂ ਦਾ ਕਰਨਾ ਆ, ਆਪਣਾ ਘਰ ਦਾ ਹੀ ਕਰ ਲੋ, ਇੰਨਾ ਹੀ ਬੜਾ ਆ।
ਪਾਪਾ ਕਰਕੇ ਸੁੱਤੇ ਆ, ਦੱਸੋ ਨੀਂਦ ਖਰਾਬ ਕਰਤੀ ਮੰਮੀ, ਅੱਧਾ ਘੰਟਾ ਹੋਇਆ ਜੇ ਪਈ ਨੂੰ ਮੈਨੂੰ।
ਆਹੋ, ਅੱਧਾ ਘੰਟਾ ਥੋੜਾ ਹੁੰਦਾ ਆ। ਉਹ ਗੁਰਮੀਤ ਕਦੋਂ ਦਾ ਕੰਮ ਧੰਦਾ ਕਰਕੇ ਤੇ ਵਿਹਲੀ ਹੋ ਗਈ ਆ, ਤੇ ਚਾ ਚਾਹ ਬਣਾ ਘੁੱਟ ਉੱਠ ਕੇ।
ਮੰਮੀ ਕੀ ਹੋ ਗਿਆ?
ਹੋਣਾ ਕੀ ਆ, ਵੇਖ ਕਿਤਨਾ ਹੰਗਲਾਟ ਲੈਣ ਡਈ ਆ, ਜਿਵੇਂ ਰਾਤ ਜਗਰਾਤਾ ਸੌਂਦੀ ਰਹੀ ਕਿਤੇ।
ਮੰਮੀ ਨੀਂਦ ਆਈ, ਇੰਨੀ ਸੋਹਣੀ ਧੁੱਪ ਲੱਗੀ ਆ।
ਕੋਈ ਨੀ ਧੁੱਪ ਲੱਗੀ, ਧੁੱਪ ਸਾਰਾ ਦਿਨ ਲੱਗਣੀ ਆ। ਇਸ ਤਰ੍ਹਾਂ ਕਰ, ਚਾਹ ਬਣਾ ਉੱਠ ਕੇ ਘੁੱਟ।
ਹਾਏ ਮੰਮੀ, ਚਾਹ ਦੀਦੀ ਅੰਦਰ ਹੀ ਆ, ਉਹਨੂੰ ਕਹਿ ਦੋ। ਹਾਂ
ਉਹ ਦੀਦੀ ਹੁਣ ਨਹਾ ਧੋ ਕੇ ਲੀੜੇ ਕੱਪੜੇ ਧੋ ਕੇ ਤੇ ਹੁਣ ਹੀ ਹਟੀ ਆ ਹਜੇ। ਤੇ ਚ-
ਤੇ ਚਾਹ ਵੀ ਘੁੱਟ ਬਣਾ ਦੇਣੀ ਜਿੱਥੇ ਇੰਨਾ ਕੀਤਾ।
ਚੱਲ ਤੂੰ ਚਾਹ ਬਣਾ ਉੱਠ ਕੇ, ਹੁਣ ਤੂੰ ਕਦੋਂ ਦੀ ਲੰਮੀ ਪਈ ਆ, ਉੱਠ ਖਲੋ।
ਮੰਮੀ ਦੋ ਮਿੰਟ ਪੈ ਲੈਣ ਦੇ ਫਿਰ ਮੈਂ ਬਾਅਦ ਚ ਬਣਾ।
ਨਹੀਂ ਨਹੀਂ, ਚਾਹ ਬਣਾ ਉੱਠ ਕੇ, ਤੇ ਲੰਮੇ ਨੀ ਪੈਣਾ, ਉੱਠ ਖਲੋ, ਉੱਠ ਖਲੋ।
ਚੱਲ ਚੱਲ ਚੱਲ, ਚਾਹ ਬਣਾ ਉੱਠ ਕੇ।
ਮੰਮੀ ਅੱਜ ਦੀਦੀ ਘਰ ਹੈ ਨਹੀਂ ਨਾ, ਤੇ ਅੱਜ ਹੁਣ ਤੁਹਾਡੀ ਵਾਰੀ ਆ ਨੀਂਦ ਖਰਾਬ ਕਰਨ ਦੀ।
ਇਸ ਤਰ੍ਹਾਂ ਹੀ ਆ, ਤੂੰ ਕੰਮ ਆਪੇ ਕਰ ਲੈ ਤੇ ਅਸੀਂ ਤੇ ਨਾ ਤੈਨੂੰ ਆਖੀਏ। ਉੱਠ ਖੜੋ, ਬਣਾ ਚਾਹ ਉੱਠ ਕੇ ਚੱਲ। ਤੂੰ ਕਿੱਡੇ ਤੂੰ ਸੰਗ ਲਾਈ, ਤੂੰ ਕਿਤੇ ਕੰਮ ਤੋਂ ਕਿੱਡੀ ਤੂੰ ਹੈਗੀ ਆ ਕੰਮ ਚੋਰ।
ਹਾਂ, ਹੁਣ ਚਾਹ ਚ ਮਿੱਠਾ ਵੱਧ ਘੱਟ ਪੈ ਗਿਆ ਤੇ ਮੈਨੂੰ ਨਾ ਕਿਹੋ।
ਉਹ ਤੇਰੇ ਸਿਰ 'ਚ ਹੀ ਪਾਉਂਗੀ ਜਾਂ ਵੱਧ ਪੈ ਗਿਆ ਜਾਂ ਘੱਟ ਪੈ ਗਿਆ, ਇੱਕੋ ਜਿਹਾ ਮਿੱਠਾ ਪਾਉਣਾ ਆ। ਜਾਂਦੀ ਕਿਵੇਂ?
ਬੈਠੇ ਮੰਮੀ?
ਹਾਂ ਬੈਠੇ ਆ।
ਧੁੱਪ ਕਿੱਡੀ ਸੋਹਣੀ ਲੱਗੀ ਅੱਜ।
ਆਹੋ, ਧੁੱਪ ਬਹੁਤ ਸੋਹਣੀ ਲੱਗੀ ਅੱਜ ਕਿਤੇ।
ਅੰਦਰ ਤੇ ਠੰਡ ਹੀ ਬੜੀ ਲੱਗਣ ਡਈ, ਇੱਥੇ ਸਗੋਂ ਨਿੱਘ ਜਿਹਾ ਵਾ।
ਉਹ ਧੁੱਪੇ ਲੰਮੀ ਪਈ ਸੀ, ਧੁੱਪ ਸੇਕਣ ਡਈ ਸੀ, ਨਜ਼ਾਰੇ ਤੋਂ ਉਹ ਧੁੱਪ ਤੇ ਲੈਣ ਡਈ ਸੀਗੀ, ਤੇ ਉਹਨੂੰ ਜੇ ਚਾਹ ਦਾ ਆਖਿਆ ਤੇ ਫੂੰ ਫੂੰ ਕਰਦੀ ਉਹ ਚਲੀ ਗਈ।
ਅੱਛਾ ਅੱਛਾ, ਤਾਂ ਹੀ ਫਿਰ ਬੜੀ ਫੂੰ ਫੂੰ ਕਰਨ ਡਈ ਅੰਦਰ ਜਾ ਕੇ ਵੀ।
ਤਾਂ ਕਰਕੇ ਮੈਂ ਧੁੱਪੋਂ ਕਿਉਂ ਉਠਾ ਲਿਆ ਇਹਨਾਂ ਨੇ, ਕਹਿੰਦਾ ਮੈਂ ਮੈਂ ਤੇ ਸੁੱਤੀ ਸੀਗੀ ਤੇ ਮੈਂ ਸੁੱਤੀ ਨੂੰ ਉਠਾਲਤਾ ਇਹਨਾਂ ਨੇ।
ਹੂੰ ਤੇ ਤੁਹਾਨੂੰ ਕੁਛ ਕਿਹਾ ਨੀ ਉਹਨੇ, ਤੇ ਜੇ ਮੈਂ ਉਹਨੂੰ ਠਾਲਿਆ ਹੁੰਦਾ ਤੇ ਉਹਨੇ ਤੇ ਮੇਰੇ ਗਲ ਪੈ ਜਾਣਾ ਸੀ ਕਿ ਮੈਨੂੰ ਸੌਣ ਨੀ ਦਿੰਦੀ ਹੈਗੀ।
ਉਹ ਆਹੋ, ਉਹ ਤੇ ਹੈ ਹੀ ਆ ਕਿ ਫਿਰ ਦਰਾਣੀ
ਪਤਾ ਨੀ ਇੰਨਾ ਮੰਮੀ ਕਿਉਂ ਸੌਂਦੀ ਆ ਇਹ, ਮਾੜਾ ਜਿਹਾ ਕੰਮ ਕਰਕੇ ਸੌਂ ਜਾਂਦੀ ਆ।
ਕੀ
ਜੇ ਠੰਡ ਹੀ ਆ, ਧੁੰਦਾਂ ਪੈਂਦੀਆਂ ਸੀ ਤੇ ਰਜਾਈ 'ਚ ਵੜ ਜਾਂਦੀ, ਤੇ ਹੁਣ ਧੁੱਪ ਲੱਗੀ ਆ ਤੇ ਧੁੱਪੇ ਪੈ ਜਾਂਦੀ ਆਣ ਕੇ।
ਕੀ ਪਤਾ ਕਿਉਂ ਨੀਂਦ ਉਹਨੂੰ ਇੰਨੀ ਆਉਂਦੀ, ਕੰਮ ਨਹੀਂ ਕਰਦੀ, ਕੋਈ ਧੰਦਾ ਨਹੀਂ ਕਰਦੀ, ਤੇ ਉਹਨੂੰ ਨੀਂਦ ਨਾਲ ਹੀ ਪਿਆਰ ਆ ਗਾ।
ਚੱਲ ਲਈ ਹੁਣ ਚਾਹ ਬਣਾਉਣ, ਪੀਨੇ ਆ ਹੁਣ।
ਆਹੋ, ਵੇਖੋ ਕਿਸ ਤਰ੍ਹਾਂ ਬਣਾਉਂਦੀ ਆਂਦੀ ਸੀਗੀ, ਮਿੱਠਾ ਚਾਹੇ ਜ਼ਿਆਦਾ ਪੈ ਜਾਏ ਭਾਵੇਂ ਥੋੜਾ ਪੈ ਜਾਏ, ਫਿਰ ਇਹਨੂੰ ਨਾ ਆਖਿਓ।
ਤੇ ਭਾਵੇਂ ਨੀਂਦ ਦੇ ਵਿੱਚ ਖੰਡ ਦੇ ਥਾਂ ਤੇ ਭਾਵੇਂ ਲੂਣ ਪਾ ਦੇਵੇ।
<laughs> ਕੋਈ ਪਤਾ ਨਹੀਂ ਪਰ ਹੈ ਇਸ ਤਰ੍ਹਾਂ ਦੀ ਹੋਈ ਆ।
ਚਲੋ ਵੇਖਦੇ ਕੀ ਕਰਦੀ ਆ।
ਹਾਂ,
ਚੰਗਾ ਮੰਮੀ ਅੱਜ ਦੀਦੀ ਘਰ ਹੈ ਨੀ ਆ, ਨਹੀਂ ਤੇ ਉਹਨੇ ਬਾਹੋਂ ਫੜ ਕੇ ਠਾਲਣਾ। ਤੁਸੀਂ ਤੇ ਮੂੰਹ ਨਾਲ ਕਿਹਾ ਨਾ ਕਿ ਸੋਹਣੀਆ ਉੱਠ ਜਾ, ਉਹਨੇ ਬਾਹੋਂ ਫੜ ਕੇ ਠਾਲਣਾ ਤੇ ਚਾਹੇ ਫਿਰ ਪਾਣੀ ਦੀ ਬਾਲਟੀ ਲਿਆਉਣੀ ਤੇ ਉਹ ਸੁੱਟਣੀ ਇਹਦੇ ਤੇ। ਪਤਾ ਨੀ ਕਿਉਂ ਇੰਨਾ ਮੰਮੀ ਸੌਂਦੀ ਆ ਇਹ।
ਇਹ ਦੱਸਾਂ ਹੈਗੀ ਆ ਨਾ ਬੇਫਿਕਰੀ, ਹਜੇ ਫਿਕਰ ਹੈ ਨਹੀਂ ਕੋਈ ਵੀ।
ਉਹ ਗੱਲ ਬੇਫਿਕਰੀ ਆ ਕਿ
ਜਦੋਂ ਇਹ ਸਿਰ ਤੇ ਪਈਆਂ ਆਪੇ ਇਹਨੇ ਵੇਲੇ ਨਾਲ ਉੱਠਿਆ ਕਰਨਾ ਤੇ ਵੇਲੇ ਨਾਲ ਕੰਮ ਕਰਿਆ ਕਰਨਾ ਇਹਨੇ।
ਪਰ ਫੇਰ ਤੰਗ ਹੋਣਾ ਵਾ, ਤੇ ਹੋਣੀ ਤੂੰ ਹੌਲੀ ਹੌਲੀ ਨਾਲ ਲੱਗੀ ਰਿਹਾ ਕਰ, ਕੰਮ ਕਰਦੀ ਰਿਹਾ ਕਰ।
ਉਹੀ ਗੱਲ ਵੀ ਸ਼ੁਰੂ ਤੋਂ ਛਿੰਦੀ ਜੀ ਰੱਖੀ ਆ, ਸਾਰਾ ਕੰਮ ਤੂੰ ਕਰਦੀ ਰਹੀ ਆ, ਜਦੋਂ ਉਹਦੇ ਸਿਰ ਤੇ ਪਊਗੀ ਨਾ ਫਿਰ ਉਹਨੇ ਵੇਲੇ ਨਾਲ ਉੱਠ ਕੇ ਸਾਰਾ ਕੰਮ ਕਰ ਲਿਆ ਕਰਨਾ ਉਹਨੇ।
ਤੇ ਸਾਰੀ ਉਮਰ ਮੰਮੀ ਇਹਨੂੰ ਛਿੰਦੀ ਰੱਖ ਛੱਡਣਾ ਵਾ, ਇਹਨੂੰ ਕੋਈ ਕੰਮ ਨਹੀਂ ਕਹਿਣਾ ਹੈਗਾ। ਤੇ ਨਾ ਤੇ ਗੋਪੀ ਭਾਜੀ ਕੁਛ ਕਹਿੰਦੇ ਉਹਨੂੰ ਕਿ ਉੱਠ ਕੇ ਸੋਹਣੀਆ ਤੂੰ ਕੰਮ ਕਰ ਲਾ।
ਗੁਰਪ੍ਰੀਤ ਨੇ ਕੀ ਆਖਣਾ ਆ, ਭੂਏ ਹੀ ਉਸੇ ਨੇ ਚੜਾਇਆ ਆ। ਜਿੱਦਣ ਕੰਮ ਤੇ ਜਾਣਾ ਹੁੰਦਾ ਉਦੋਂ ਠਾਲ ਦਿੰਦਾ ਆ, ਤੇ ਆਪ ਜਦੋਂ ਨਹੀਂ ਜਾਣਾ ਹੁੰਦਾ ਉਦੋਂ ਆਪ ਬਾਹਰ ਨੂੰ ਚਲਾ ਜਾਂਦਾ, ਉਹ ਭੂਏ ਹੋ ਕੇ ਪਈ ਰਹਿੰਦੀ ਆ।
ਤੇ ਜੇ ਇੰਨਾ ਗੋਪੀ ਨੇ ਭੂਏ ਚੜਾਇਆ ਨਾ ਤੇ ਤੰਗ ਵੀ ਉਹਨੇ ਹੋਣਾ ਵੇਖੀ ਬਾਅਦ ਚ।
ਚੱਲ ਸਾਨੂੰ ਕੀ, ਜਿਵੇਂ ਮਰਜ਼ੀ ਕਰਨ।
ਨਹੀਂ, ਮਾਸੀ ਆਈ ਓ, ਮਾਸੀ ਆ ਗਈ, ਬਾਹਰ ਕਿਤੇ ਆਈ ਆ।
ਇਹਨੂੰ ਕੀ ਮਿੱਠਾ ਮਾਸੀ ਦਾ, ਭੈਣ ਤੇ ਮੇਰੀ ਆ ਤੇ ਇਹ ਹੈ ਵੀ ਉਸ ਤਰ੍ਹਾਂ ਦੀ ਆ, ਵੇਖੀ ਕਿ ਸਾਡੇ ਘਰ ਦਾ ਕੰਮ ਹੀ ਨਾ ਖਰਾਬ ਕਰ ਦੇਵੇ ਕਿਤੇ। ਚਲਾਕੋ ਮਾਸੀ ਹੈਗੀ ਆ ਕਿਤੇ।
ਮਾਸੀ ਆਈ।
ਸਤਿ ਸ੍ਰੀ ਅਕਾਲ ਦੀ ਸਭ ਘਰ ਬਣਿਆ ਵਾ ਕੰਮ, ਮੈਂ ਬਣਾ ਕੇ ਆਈ ਆ।
ਫਿਰ ਹੁਣ ਮੈਂ ਬਾਹੋਂ ਫੜ ਫੜ ਲਿਆਉਂਦੀ ਮਾਸੀ ਨੂੰ, ਇਹ ਜਾਪਦਾ ਜ਼ਰੂਰ ਦਾਲ ਚ ਕਾਲਾ ਹੈਗਾ ਆ, ਜਿਹੜੀ ਇਸ ਤਰ੍ਹਾਂ ਬਾਹੋਂ ਫੜ ਫੜ ਲਿਆਉਂਦੀ।
ਮੰਮੀ, ਮਾਸੀ ਆਈ ਓ।
ਮਾਸੀ ਸਤਿ ਸ੍ਰੀ ਅਕਾਲ, ਹੋਰ ਸੁਣਾ ਵੀਰੋ?
ਭੈਣ ਸਤਿ ਸ੍ਰੀ ਅਕਾਲ। ਹਾਂ ਠੀਕ ਆ
ਮੈਂ ਤੇ ਚੱਪਲ ਹੀ ਭੁੱਲ ਗਈ ਪਾਉਣੀ।
ਬੜੇ ਦਿਨ ਲਾ ਆਈ ਆ।
ਭੈਣ ਨੂੰ ਮਿਲ ਕੇ ਤੇ ਠੰਡ ਹੀ ਪੈ ਗਈ ਆ।
ਠੰਡ ਤੇ ਪੈ ਗਈ, ਬੜੇ ਦਿਨ ਤੋਂ ਲਾ ਆਈ ਆ।
ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਸੀ ਵੀ ਚ ਕੋਠੇ ਚ ਆਏ ਧੁੱਪਾਂ ਧੱਪਾਂ ਕੱਪੜਿਆਂ ਨੂੰ ਲਵਾ ਕੇ ਤੇ ਫੇਰ ਹੀ ਆਈ, ਹੁਣ ਧੁੱਪਾਂ ਲੱਗਣ ਡੈ ਪਈਆਂ ਵਾ।
ਇੱਥੇ ਆ ਮਾਸੀ, ਭੈਣ ਤੇ ਬਹਿ ਗਈ, ਇੱਥੇ ਆ।
ਚੱਲ ਇੱਥੇ ਕੁਰਸੀ ਤੇ ਬਹਿ ਜਾ। ਹੋਰ ਸੁਣਾ ਵੀਰੋ ਨਿਆਣਿਆਂ ਦਾ?
ਠੀਕ ਠਾਕ ਆ ਭੈਣ, ਤੂੰ ਸੁਣਾ ਆਪਣੀ?
ਹਾਂ ਠੀਕ ਠਾਕ। ਹੋਰ ਕੰਤਾ ਗਿਆ ਕੰਮ ਤੇ?
ਹਾਂ ਗਿਆ ਵਾ ਅੱਜ।
ਚੱਲ ਬਹੁ, ਮੈਂ ਪਾਣੀ ਲੈ ਕੇ ਆਵਾਂ।
ਆਹੋ ਜਾ ਲਿਆਓ ਪਾਣੀ ਨਾਲ ਚਾਹ ਵੀ ਲਿਆਓ। ਤੂੰ ਇੰਨੇ ਦਿਨ ਲਾ ਆਈ ਆ।
ਤੈਨੂੰ ਤੇ ਦੱਸਿਆ ਵੀ ਘਰ ਖਲਾਰਾ ਵੀ ਬੜਾ ਪੈ ਗਿਆ, ਕਿੰਨੇ ਦਿਨ ਤੇ ਮੈਂ ਰਹਿ ਗਈ। ਮੈਂ ਦੋ ਦਿਨ ਕਿਹਾ ਸੀ ਰਹਿ ਆ ਜਾਊਂਗੀ ਤੇ ਫੇਰ ਮੈਂ ਦੋ ਦਿਨ ਮੈਂ ਕਿਹਾ ਚੱਲ ਵੱਧ ਹੀ ਰਹਿ ਪੈਣੀ ਆ, ਫਿਰ ਖਲਾਰਾ ਖਲੂਰਾ ਚੁੱਕਿਆ ਹੀ ਜਾਵੇ।
ਜਾਂਦੀ ਸੀ ਦੋ ਦਿਨ ਰਹਿ ਗਿਆ, ਚੱਲ ਤੈਨੂੰ ਪੰਜ ਛੇ ਦਿਨ ਹੋ ਗਏ ਗਈ ਨੂੰ ਤੈਨੂੰ ਕਿਤੇ।
ਆਹੋ ਦਿਨ ਤੇ ਲੱਗ ਗਏ ਭੈਣ ਮੈਨੂੰ ਵਾਹਵਾ ਹੀ।
ਲੈ ਮਾਸੀ ਪਾਣੀ।
ਕਿੱਥੇ ਗਈਆਂ ਵਾ, ਦਿਖਣ ਨੀ ਡਈਆਂ।
ਸੋਹਣੀਆਂ ਤੇ ਰਸੋਈ 'ਚ ਵੜੀ ਆ, ਚਾਹ ਚੂ ਲੱਗੀ ਬਣਾਉਣ।
ਤੇ ਦੂਜੀ ਕੁੜੀ?
ਤੇ ਕੁੜੀ ਆ, ਕੁੜੀ ਆਪਣੀ ਡਿਊਟੀ ਤੇ ਗਈ ਆ।
ਠੀਕ ਆ।
ਮਾਸੀ ਠੀਕ ਸਾਰੇ?
ਹਾਂ ਠੀਕ ਆ ਗੁਰਦੀਪ, ਤੂੰ ਸੁਣਾ?
ਮੈਂ ਵੀ ਠੀਕ ਵਾਂ। ਮਾਸੜ ਹੁਣੀ
ਮਾਸੜ ਹੋਣੀ ਵੀ ਠੀਕ ਠਾਕ ਸਾਰੇ।
ਆਉਂਦਾ ਫੋਨ ਫਾਨ ਉਹਨਾਂ ਦਾ?
ਹਾਂ ਆਇਆ ਹੁੰਦਾ ਫੋਨ।
ਮਾਸੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਠੀਕ ਠਾਕ ਵਾ, ਬੜੇ ਦਿਨ ਲਾ ਆਏ ਹੋ।
ਦਿਨ ਫੇਰ ਲੱਗ ਹੀ ਜਾਂਦੇ ਗਿਆ ਤੇ ਘਰਾਂ ਦੇ ਕੰਮ ਹੀ ਏਦਾਂ ਦੇ।
ਅੱਛਾ ਆਹੋ, ਅਸੀਂ ਤੇ ਡੀਕਾ ਨਹੀਂ ਸੀ ਕਿ ਹੁਣ ਤੇ ਧੁੱਪਾਂ ਲੱਗ ਗਈਆਂ ਤੇ ਮਾਸੀ ਅਜੇ ਵੀ ਨਹੀਂ ਆਏ।
ਆ ਗਈ ਨਾ ਫੇਰ ਮਾਸੀ?
ਵਾਵਾ ਚੋਏ ਸੀ ਕੋਠੇ?
ਚਲੋ ਵਧੀਆ ਕੀਤਾ।
ਚੋਏ ਸੀ, ਇੱਕ ਹੀ ਚੋਇਆ ਸੀ ਤੇ ਫਿਰ ਕੱਪੜੇ ਵੀ ਜਿੱਦਾਂ ਪਏ ਸਾਰੇ ਗਿੱਲੇ ਹੋ ਗਏ, ਗੱਦੇ ਗਿੱਲੇ।
ਅੱਛਾ।
ਮਾਸੜ ਦਾ ਸੁਣਾਓ, ਮਾਸੜ ਠੀਕ ਠਾਕ ਨੀ?
ਮਾਸੜ ਠੀਕ ਆ, ਬੜਾ ਵਧੀਆ ਮਾਸੜ ਦਾ। ਤੂੰ ਸੁਣਾ ਆਪਣਾ?
ਠੀਕ ਠਾਕ ਆ ਅਸੀਂ।
ਚਲੋ ਠੀਕ ਹੀ ਆ।
ਚਲੋ ਬਹਿ ਜਾਓ, ਮੈਂ ਚਾਹ ਲਿਆਵਾਂ। ਆ ਲਓ ਮਾਸੀ ਜੀ ਚਾਹ।
ਨੀ ਆਹ ਭਾਂਡਾ ਤੁਹਾਡਾ ਜੇ ਵੀ ਚੱਲੀ ਜਾਣ ਡਿਆ, ਜੇ ਵੀ ਰੱਖਿਆ ਵਾ।
ਹਾਂ ਮਾਸੀ ਜੀ, ਖੁੱਲਾ ਹੀ ਬਣਾਇਆ ਸੀ ਭਾਂਡਾ।
ਤਾਂ ਭਾਜੀ ਭਾਜੀ ਕਿੱਥੋਂ ਆਈ ਹੈ?
ਇਹ ਭਾਜੀ ਮੇਰੇ ਭਰਾ ਦਾ ਵਿਆਹ ਸੀ ਤੇ ਉੱਥੋਂ ਮਿਲੀ ਸੀ।
ਹੂੰ ਮੈਨੂੰ ਵੀ ਦਈ ਥੋੜੀ ਜਿਹੀ ਚੰਗਾ, ਦੋ ਕੁ ਕਿੱਲੋ ਮੈਂ ਵੀ ਖੜੂੰਗੀ ਘਰ।
ਮਾਸੀ ਤਿੰਨ ਕੁ ਕਿੱਲੋ ਤੇ ਮੈਨੂੰ ਮਿਲੀ ਸੀ ਤੇ ਮੈਂ ਵੰਡਤੀ ਤੇ ਆ ਬਚੀ ਕੋਲੀ ਤੇ ਮੈਂ ਮਾਸੀ ਜੋਗੀ ਰੱਖੀ ਸੀ।
ਹੂੰ ਲੈ ਭੈਣ ਬੜੀ ਚਲਾਕ ਤੇਰੀ ਨੂੰਹ, ਕਿਤੇ ਮਾਸੀ ਨੂੰ ਦੋ ਕੌਲੀਆਂ ਦੇਣੀਆਂ ਨਾ ਪੈ ਜੇ, ਆਂਦੀ ਮੁੱਕ ਗਈ ਆ।
ਲੈ ਮਾਸੀ ਜੀ, ਜੋ ਸੱਚ ਹੀ ਹੈ ਤੇ ਸੱਚ ਵਾ। ਅਸੀਂ ਲਿਆ ਕੇ ਤੇ ਆਉਂਦੇ ਪਹਿਲਾਂ ਵੰਡ ਦਿੰਦੇ ਆ ਬੂੰਦੀ, ਜਿੱਥੋਂ ਖਾਧੀਆਂ ਵਾ ਉੱਥੇ ਦੇਣੀਆਂ ਪੈਂਦੀਆਂ ਵਾ। ਆ ਨਾਲੇ ਤੁਸੀਂ ਦੋ ਕਿੱਲੋ ਤੋਂ ਕਹਿ ਕੇ ਹੁਣ ਇਕੱਠੀ ਦੋ ਕੌਲੀਆਂ ਤੇ ਆ ਗਏ ਆ।
ਵੇਖ ਨੀ ਤੇਰੇ ਕੋਲ ਦੋ ਕੌਲੀਆਂ ਹੀ ਮੰਗ ਲਈਆਂ ਸੀ, ਕੀ ਹੋ ਗਿਆ? ਤੂੰ ਤੇ ਕਿਤੇ ਲੰਮ- ਗੈ ਗੱਲਾਂ ਮੈਨੂੰ ਸੁਣਾਈ ਜਾਂਦੀ ਆ।
ਮੈਂ ਮਾਸੀ ਵਾਸਤੇ ਸਪੈਸ਼ਲ ਰੱਖੀ ਕੌਲੀ ਬੂੰਦੀ ਦੀ, ਮੈਂ ਵੀ ਮਾਸੀ ਨੇ ਆਉਣਾ ਵਾ ਤੇ ਚਾਹ ਪੀਣੀ। ਮਾਸੀ ਚਾਹ ਪੀ ਲਓ, ਠੰਡੀ ਹੋ ਗਈ ਜੇ।
ਕੋਈ ਨੀ ਮਾਸੀ, ਰਹਿ ਤੂੰ, ਬੂੰਦੀ ਖਵਾਲ ਦਾਂਗੇ ਤੈਨੂੰ ਲਿਆ ਕੇ, ਬਜ਼ਾਰੀ ਲੈ ਆਵਾਂਗੇ। ਜੇ ਮੁੱਕ ਗਈ ਹੈ ਨਾ ਤੇ ਬਜ਼ਾਰੀ ਲੈ ਆਵਾਂਗੇ, ਫਿਕਰ ਨਾ ਕਰ।
ਨੀ ਨੋ ਨੀ ਨਹੀਂ ਹੁੰਦੀ ਮੈਂ ਅੱਧੀ, ਮੈਨੂੰ ਤਾਂ ਓਦਾਂ ਹੀ ਬੂੰਦੀ ਦਾ ਚਾਅ ਬੜਾ, ਮੈਂ ਕਿਹਾ ਵੀ ਬੂੰਦੀ ਸਵਾਦ ਬੜੀ ਲੱਗਦੀ ਅੱਜ ਕੱਲ ਚਾਹ ਨਾ।
ਟੈਨਸ਼ਨ ਅੱਧੀ ਨਾ ਹੋ ਜੀ ਕਿਤੇ। ਕੋਈ ਨੀ, ਖਵਾਲ ਦਾਂਗੇ, ਅਜੇ ਇੱਥੇ ਹੀ ਆ ਤੂੰ।
ਚੱਲ ਚੱਲ ਖਾ ਬੂੰਦੀ ਆ ਹੈਗੀ ਆ, ਆਹ ਵੀ ਖਾ, ਜੇ ਜਾਏਂਗੀ ਫਿਰ ਵੇਖ ਲਵਾਂਗੇ।
ਕੋਈ ਨੀ ਖਾ ਲੈਨੀ ਆ।
ਨਾ ਖਾ ਲਾ।
ਤੇ ਮੈਂ ਰੱਖਿਆ ਸੋਹਣੀਆਂ ਭਾਂਡੇ ਚਾਹ ਵਾਲੇ।
ਪੀਵਾਂ ਕੀ ਚਾਹ ਇਹਦੇ ਨਾਲ ਮੈਂ? ਅੱਗੇ ਵੀ ਮੈਂ ਆਈ ਤੇ ਤੁਸੀਂ ਮੈਨੂੰ ਇਹਦੇ ਨਾਲ ਹੀ ਚਾਹ ਪਿਆਤੀ, ਤੇ ਕਿਤੇ ਮਾਸਾ ਦੋ ਪਕੌੜੇ ਕੱਢ ਦੋ ਤੇ ਸਮੋਸੇ ਹੀ ਦੋ ਮੰਗਾ ਲੈਂਦੀ ਆ।
ਵੀਰੋ ਇਹ ਤੂੰ ਗੱਲ ਕੀ ਕੀਤੀ ਆ ਸਮੋਸਿਆਂ ਦੀ? ਨਾ ਇੱਥੇ ਗੁਰਪ੍ਰੀਤ ਘਰ, ਉਹ ਵੀ ਆਪਣੇ ਕੰਮ ਤੇ ਗਿਆ, ਛਿੰਦਾ ਉਹ ਵੀ ਕੰਮ ਤੇ ਗਿਆ ਆ, ਕਵਲ ਆਉਂਦੀ ਆ ਤੇ ਉਹਨੂੰ ਆਨੀ ਸਮੋਸੇ ਲੈ ਆ, ਤੇ ਚੱਲ ਕੋਈ ਨੀ ਤੇਰੇ ਸਮੋਸੇ ਦਾ ਢੇਰ ਲਾ ਦਾਂਗੇ ਤੇਰੇ ਅੱਗੇ ਤੇ।
ਲੈ ਭੈਣ, ਜਦੋਂ ਹੋਰ ਪ੍ਰਾਹੁਣੇ ਆਂਦੇ ਤੇ ਤੁਸੀਂ ਵੰਨ ਸਵੰਨੀਆਂ ਚੀਜ਼ਾਂ ਲੈ ਆਉਂਦੇ, ਮੇਰੇ ਗਾੜੀ ਆ ਰੱਖ ਦਿੰਦੇ ਤੁਸੀਂ ਭਾਂਡਾ ਜਿਹਾ ਬਣਾ ਕੇ ਵੀ ਲੈ ਮਾਸੀ ਭਾਂਡੇ ਨਾਲ ਚਾਹ ਪੀ ਲੈ।
ਨਹੀਂ ਵੀਰੋ, ਭਾਂਡਾ ਕਿਹੜਾ ਸਸਤਾ ਬਣਦਾ ਆ? ਤੈਨੂੰ ਪਤਾ ਵੀ ਕਿੰਨੇ ਕਿੰਨੇ ਪੈਸੇ ਲੱਗਦੇ ਭਾਂਡੇ ਦੇ ਵੀ। ਹੁਣ ਤੇਰਾ ਦੋ ਤਿੰਨ ਹਜ਼ਾਰ ਰੁਪਈਆ ਅਸੀਂ ਭਾਂਡੇ ਤੇ ਲਾਇਆ, ਤੇਰੇ ਇਰਾਦੇ 'ਚ ਕੋਈ ਉਸ ਤਰ੍ਹਾਂ ਹੀ ਆ।
ਸਿਆਲ ਚ ਮਾਸੀ ਭਾਂਡਾ ਹੀ ਖਾਈਦਾ ਵਾ।
ਨੀ ਖਾਈਦਾ ਤਾਂ ਹੈਗਾ, ਫਿਰ ਵੀ ਪ੍ਰਾਹੁਣੇ ਨੂੰ ਏਦਾਂ ਥੋੜੀ ਚਾਹ ਪਿਆ ਦੇਈਦੀ ਆ।
ਤੂੰ ਪ੍ਰਾਹੁਣੀ ਥੋੜਾ ਆਈ, ਤੂੰ ਤੇ ਘਰ ਦਾ ਮੈਂਬਰ ਵਾ ਸਾਡਾ।
ਨੀ ਚੱਲ ਕੁਛ ਨੀ।
ਏਦਾਂ ਨਾ ਕਰਿਆ ਕਰ।
ਐਵੇਂ ਕਾਹਲੀ ਪੈ ਜਾਂਦੀ ਆ।
ਹਾਏ ਹਾਏ, ਇਹ ਪਤਾ ਨਹੀਂ ਕੀ ਇਸ਼ਾਰੇ ਕਰਨ ਡਈ ਹੈ, ਦਾਲ 'ਚ ਜ਼ਰੂਰ ਕਾਲਾ ਹੈਗਾ।
ਅੱਛਾ ਹੈ ਨੀ ਗੱਲ। ਉਹ ਆਟੋ ਦੀ ਉਹ ਆਟੋ ਦੇ
ਕੋਈ ਆ ਨਾ ਜਾਵੇ ਬਾਹਰੋਂ।
ਸੋਨੀਆ ਕਿੱਥੇ ਗਈ ਆ?
ਕੋਠੇ ਤੇ ਗਈ ਲੱਗਦਾ।
ਆ ਲੈ ਫੜ, ਸੰਤਾਂ ਨੇ ਆਖਿਆ ਵਾ ਜਦੋਂ ਵੀ ਕੋਈ ਘਰ ਲੜੇ ਜਾਂ ਬੋਲੇ, ਇਹ ਦੋ ਬੂੰਦਾਂ ਆਪਣੇ ਮੂੰਹ 'ਚ ਪਾ ਲਈ, ਨਾ ਇਹਨੂੰ ਅੰਦਰ ਲੰਘਾਉਣਾ ਤੇ ਨਾ ਇਹਨੂੰ ਬਾਹਰ ਸੁੱਟਣੀਆਂ ਵਾ।
ਜਿੱਦਾਂ ਮਾਸੀ ਤੂੰ ਕਹੇਗੀ ਨਾ, ਮੈਂ ਓਦਾਂ ਹੀ ਕਰੂੰਗੀ, ਬਸ ਮੇਰਾ ਬੰਦਾ ਮੇਰੇ ਵੱਲ ਹੋ ਜਾਵੇ।
ਬੰਦਾ ਕੀ ਵੱਲ ਉਹ ਸਾਰਾ ਟੱਬਰ ਹੀ ਤੇਰੇ ਵੱਲ ਹੋ ਜਾਊਗਾ ਵੇਖੀ।
ਫਿਰ ਤੇ ਬਹੁਤਾ ਹੀ ਵਧੀਆ ਹੋ ਜਾਊਗਾ।
ਆਹੋ, ਹੁਣ ਏਦਾਂ ਹੀ ਕਰਨਾ ਹੀ ਚੰਗਾ, ਇਹ ਨੁਕਤਾ ਏਦਾਂ ਵਰਤਣਾ ਹੀ।
ਠੀਕ ਆ। ਲੈ ਮਾਸੀ, ਤੂੰ ਮੇਰੇ ਵਾਸਤੇ ਕਿੰਨਾ ਕਰਨ ਡਈ ਆ, ਤੇਰੇ ਤੇ ਮੈਂ ਪੈਰ ਧੋ ਧੋ ਕੇ ਪੀਵਾਂ ਜਿੰਨਾ ਤੂੰ ਮੇਰੇ ਵਾਸਤੇ ਕਰਨ ਡਈ ਆ।
ਆਹ
ਇਹਨਾਂ ਨੇ ਤੇ ਮੈਨੂੰ ਸ਼ਦੈਣ ਹੀ ਬਣਾ ਕੇ ਰੱਖਿਆ ਸੀ। ਤੇ ਕਿਤੇ ਮੇਰਾ ਸਾਰਾ ਟੱਬਰ ਮੇਰੇ ਵੱਲ ਹੋ ਜੇ, ਇਹ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਵੇ।
ਨੀ ਤੂੰ ਮੈਨੂੰ ਮੁੜ ਕੇ ਕਿੱਥੋਂ ਚੇਤੇ ਕਰਨਾ? ਮੈਂ ਤੇਰਾ ਕਰਕੇ ਤੇ ਬਹਾਨਾ ਮਾਰ ਕੇ ਨਿਕਲੀ ਸੀ ਇੱਥੋਂ, ਮੇਰੇ ਕੋਠੇ ਚ ਆਉਂਦੇ, ਕੋਠੇ ਮੇਰੇ ਕਿੱਥੋਂ ਚੋਣ ਡੇ ਸੀ। ਮੈਂ ਤੇ ਬਹਾਨਾ ਮਾਰਿਆ ਵੀ ਚੱਲ ਉਹਨੇ ਤੇ ਬੰਦਾ ਵੱਧ ਚ ਕੀਤਾ ਤੇ ਤੇਰਾ ਵੀ ਹੋ ਜੇ ਤੇਰੇ ਵੱਲ, ਤੇ ਇਹ ਕਰਕੇ ਤੇ ਮੈਂ ਗਈ।
ਹੂੰ।
ਨਾਲੇ ਹੁਣ ਮੇਰੀ ਸੁਣ ਇੱਕ ਗੱਲ, ਸੂਟ ਵਧੀਆ ਬਣਾ ਕੇ ਦੇਣਾ ਹੀ ਮੈਨੂੰ, ਨਾਲੇ ਮੈਨੂੰ ਦੇ ਹਜ਼ਾਰ ਰੁਪਈਆ, ਖਰਚਾ ਮੇਰਾ ਬੜਾ ਹੋ ਗਿਆ ਈ।
ਅੱਛਾ। ਲੈ ਮਾਸੀ, ਹਾਂ ਤੂੰ ਕੀ ਗੱਲ ਕਰ ਦਿੱਤੀ ਆ। ਤੂੰ ਸੂਟ ਕੀ ਆਨੀ, ਤੈਨੂੰ ਮੈਂ ਵਧੀਆ ਸੂਟ ਬਣਾ ਕੇ ਦਊਂਗੀ ਪਿਓਰ ਦਾ, ਤੇ ਨਾਲੇ ਜਿੱਥੇ ਹਜ਼ਾਰ ਰੁਪਇਆ ਆਨੀ ਆ ਨਾ, ਤੈਨੂੰ ਮੈਂ ਦੋ ਹਜ਼ਾਰ ਰੁਪਇਆ ਦਊਂਗੀ। ਸਾਡੀਆਂ ਕਿਤੇ ਗੱਲਾਂ ਹੀ ਨਾ ਸੁਣਦੀਆਂ ਹੁਣ ਕੋਈ।
ਪਤਾ ਨੀ ਸੋਨੀਆ ਚਲਾਕ ਵੀ ਬੜੀ, ਉਹ ਕੰਨ ਲਾਉਂਦੀ ਉਹ ਪੂਰਾ ਹੀ ਸਾਡੇ ਤੇ।
ਤੂੰ ਫਿਕਰ ਨਾ ਕਰ, ਜਿੱਦਾਂ ਕਹੇਂਗੀ ਨਾ ਮੈਂ ਉਦਾਂ ਹੀ ਤੈਨੂੰ ਦਊਂਗੀ।
ਆਹ
ਤੈਨੂੰ ਭਾਵੇਂ ਮੈਂ ਚੋਰੀ ਨਾ ਦਵਾਂ, ਮੈਂ ਤੈਨੂੰ ਦਊਂਗੀ ਪੈਸੇ ਵੀ ਨਾਲ।
ਇੱਕ ਗੱਲ
ਗੱਲ ਹੋਰ ਮਾਸੀ, ਪਤਾ ਨਾ ਲੱਗੇ ਕਿਸੇ ਨੂੰ ਤੇ ਚੁੱਪ ਹੀ ਰਹੀਂ, ਸਾਡੇ ਦੋਵਾਂ 'ਚ ਹੀ ਗੱਲ ਰਵੇ ਇਹ ਵਾਲੀ, ਚੰਗਾ?
ਨਹੀਂ, ਦੋਵਾਂ ਚ ਹੀ ਰਹੂਗੀ। ਮੈਂ ਤੇ ਆਪ ਨੀ, ਮੇਰੀ ਬਦਨਾਮੀ ਜ਼ਿਆਦੀ ਹੋਣੀ, ਉਹਨੇ ਕਹਿਣਾ ਮੇਰੀ ਨੂੰਹ ਨੂੰ ਪੁੱਠੀ ਚਾਟੇ ਲਾਉਂਦੀ ਆ ਇਹ। ਤੇ ਪਰ ਮੈਂ ਪੁੱਠੀ ਚਾਟੇ ਨੀ ਤੈਨੂੰ ਲਾਉਂਦੀ, ਤੇਰੇ ਭਲੇ ਵਾਸਤੇ ਮੈਂ ਗਈ ਸੀ।
ਅਸੀਂ ਕਿਹੜਾ ਮਾਸੀ ਕਿਸੇ ਦਾ ਬੁਰਾ ਕਰਨ ਡਏ ਆ ਜਿਹੜਾ ਸਾਨੂੰ ਕਿਸੇ ਨੇ ਕਹਿਣਾ ਵਾ?
ਆਹੋ,
ਅਸੀਂ ਆਪਣੇ ਘਰ ਵਾਸਤੇ ਭਲਾ ਕਰਨ ਵਾਸਤੇ ਕਹਿਣ ਡਏ ਆ।
ਆਪਣੇ ਘਰ ਵਾਸਤੇ ਆ। ਆਹ ਮੈਂ ਤੇ ਮੈਨੂੰ ਤੇ ਇਹ ਵੀ ਛਿੰਦਾ ਤੇਰੇ ਵੱਲ ਹੋ ਜੇ, ਹੋਰ ਨੀ ਮੈਨੂੰ ਕੋਈ ਵੀ ਫਿਕਰ।
ਆਹੋ, ਕੋਈ ਨੀ, ਚੱਲ ਇੱਥੇ ਰੱਖ ਦੇ ਤੇ।